ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਨੇ ਆਂ NRI ਪਿੰਡ ਬੇਗੋਵਾਲ ਦੀਆਂ ਕੁਝ ਖਾਸ ਜਗ੍ਹਾਵਾਂ। ਸਭ ਤੋਂ ਖਾਸ ਜਗ੍ਹਾ ਜਿਹੜੀ ਬੇਗੋਵਾਲ ਵਿੱਚ ਹੈਗੀ ਏ, ਉਹ ਹੈਗੀ ਏ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਦੇ ਨਾਂ ਦਾ ਇੱਕ ਬਣਿਆ ਗੁਰਦੁਆਰਾ, ਜਿਸ ਨੂੰ ਬਾਬੇ ਦੀ ਕੋਠੀ ਵੀ ਕਿਹਾ ਜਾਂਦਾ ਹੈ, ਕਿਉਂਕਿ ਸੰਤ ਬਾਬਾ ਪ੍ਰੇਮ ਸਿੰਘ ਜੀ ਇੱਥੇ ਹੀ ਆ ਕੇ, ਪਾਕਿਸਤਾਨ ਤੋਂ ਇੱਥੇ ਹੀ ਆ ਕੇ ਰਹੇ ਸਨ। ਇਸ ਲਈ ਸੰਤ ਬਾਬਾ ਪ੍ਰੇਮ ਸਿੰਘ ਜੀ ਦਾ ਗੁਰਦੁਆਰਾ ਤੁਸੀਂ ਦੇਖੋ। ਹਰ ਸਾਲ ਜੂਨ ਮਹੀਨੇ ਮੇਲਾ ਵੀ ਲੱਗਦਾ ਇਸ ਗੁਰਦੁਆਰੇ ਵਿੱਚ। ਉਸ ਤੋਂ ਬਾਅਦ SPS Khalsa school, ਜਿਹੜਾ ਕਿ ਕਿਹਾ ਜਾਂਦਾ ਬੇਗੋਵਾਲ ਦਾ ਸਭ ਤੋਂ ਪਹਿਲਾ ਸਕੂਲ ਸੀ, ਪੁਰਾਣੇ ਟਾਈਮ ਦਾ ਸਕੂਲ ਆ, ਤੇ ਇਹ ਵੀ ਸੰਤ ਬਾਬਾ ਪ੍ਰੇਮ ਸਿੰਘ ਜੀ ਦੇ ਨਾਂ ਤੇ ਹੀ ਖੋਲ੍ਹਿਆ ਗਿਆ ਹੈ, ਕਿਉਂਕਿ ਸੰਤ ਬਾਬਾ ਪ੍ਰੇਮ ਸਿੰਘ ਜੀ ਨੂੰ ਵਿੱਦਿਆ ਦੇ ਦਾਨੀ ਵੀ ਕਿਹਾ ਜਾਂਦਾ ਹੈ, ਕਿਉਂਕਿ ਉਹਨਾਂ ਨੇ ਆਪਣੇ ਪੂਰੇ ਜੀਵਨ ਵਿੱਚ ਕਾਫੀ ਸਕੂਲ ਖੋਲ੍ਹੇ ਸਨ। ਤੇ ਇਹ ਸਕੂਲ ਦੀ ਖਾਸ ਗੱਲ ਇਹ ਹੈ ਕਿ ਇਹਦਾ ਇੱਕ ਕਾਫੀ ਵੱਡਾ ਗਰਾਊਂਡ ਆ, ਤੇ ਇਹ ਜਿਹੜਾ ਸੰਤ ਬਾਬਾ ਪ੍ਰੇਮ ਸਿੰਘ ਜੀ ਦਾ ਗੁਰਦੁਆਰਾ, ਉਹਦੇ ਨਾਲ ਹੀ ਪੈਂਦਾ ਏ। ਤੀਜੀ ਖਾਸ ਜਗ੍ਹਾ ਹੈਗੀ ਬੇਗੋਵਾਲ ਵਿੱਚ ਯਾਦਗਾਰੀ ਸ਼ਹੀਦ ਭਗਤ ਸਿੰਘ ਪਾਰਕ ਬੇਗੋਵਾਲ, ਜੋ ਕਿ ਬੱਚਿਆਂ ਦੇ ਖੇਡਣ ਲਈ ਬਣਾਈ ਗਈ ਹੈ ਤੇ ਨਾਲ ਹੀ ਇਹਦੇ ਸੁਵਿਧਾ ਸੈਂਟਰ ਆ। ਇਹ ਜਿਹੜੀ ਪਾਰਕ ਆ, SPS ਸੰਸਥਾ, NRI ਸੰਸਥਾ ਬੇਗੋਵਾਲ ਦੇ ਵੀਰਾਂ ਵੱਲੋਂ ਮੇਨਟੇਨ ਕੀਤੀ ਜਾਂਦੀ ਹੈ। ਤੇ ਤੁਸੀਂ ਦੇਖੋ, ਪੂਰੀਆਂ ਰੌਣਕਾਂ ਲੱਗਦੀਆਂ ਸ਼ਾਮ ਨੂੰ ਇਸ ਵੇਲੇ। ਤੇ ਇਹ ਵੀ ਇੱਕ ਇਸ ਵਕਤ ਬੇਗੋਵਾਲ ਵਿੱਚ ਖਾਸ ਜਗ੍ਹਾ ਵਿੱਚੋਂ ਇੱਕ ਆ। ਮਾਤਾ ਸੀਤਲਾ ਦੇਵੀ ਮੰਦਿਰ ਵੀ ਬੇਗੋਵਾਲ ਵਿੱਚ ਪ੍ਰਮੁੱਖ ਸਥਾਨਾਂ ਵਿੱਚੋਂ ਇੱਕ ਆ। ਤੇ ਹੁਣ ਆਪਾਂ ਚੱਲਦੇ ਹਾਂ ਬੇਗੋਵਾਲ ਬਾਜ਼ਾਰ ਵੱਲ। ਤੁਸੀਂ ਦੇਖ ਰਹੇ ਹੋ ਬੇਗੋਵਾਲ ਬਾਜ਼ਾਰ। ਇਹ ਬੇਗੋਵਾਲ ਬਾਜ਼ਾਰ ਪਹਿਲਾਂ ਕਾਫੀ ਛੋਟਾ ਹੁੰਦਾ ਸੀ, ਕਿਉਂਕਿ ਪੁਰਾਣਾ ਬਾਜ਼ਾਰ ਸੀ ਜਿਹੜਾ, ਉਹ ਪੂਰੇ ਬੇਗੋਵਾਲ ਦੇ ਅੰਦਰ ਛੋਟੀਆਂ ਗਲੀਆਂ ਵਿੱਚ ਸੀ। ਪਰ ਪਿਛਲੇ ਥੋੜ੍ਹੇ ਟਾਈਮ ਤੋਂ ਜਾਂ ਥੋੜ੍ਹੇ 20-30 ਸਾਲਾਂ 'ਚ ਇੱਕਦਮ ਹੀ ਵਿਸਥਾਰ ਹੋਇਆ ਬੇਗੋਵਾਲ ਬਾਜ਼ਾਰ ਦਾ। ਤੇ ਇੱਥੇ ਵੱਡੀਆਂ ਵੱਡੀਆਂ ਦੁਕਾਨਾਂ ਪੈਣ ਲੱਗੀਆਂ, ਵੱਡੇ ਵੱਡੇ ਜਿੱਦਾਂ ਲੋਕੀ ਕੰਮ ਕਰਨੇ ਸ਼ੁਰੂ ਕਰ ਦਿੱਤੇ ਆ। ਤੇ ਹੁਣ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਹੈਗਾ ਐਂਟਰੀ ਪੁਆਇੰਟ ਬੇਗੋਵਾਲ ਦਾ। ਸਭ ਤੋਂ ਪਹਿਲਾ ਚੌਂਕ ਜਿਹੜਾ, ਜੇ ਤੁਸੀਂ ਭੁਲੱਥਾਂ ਵੱਲੋਂ ਆਉਂਦੇ ਹੋ, ਉਹਨੂੰ ਬੋਲਦੇ ਆ ਭਦਾਸ ਚੌਂਕ। ਇਹਦੇ ਸਾਹਮਣੇ ਵੀ ਇੱਕ ਪਾਰਕ ਆ ਤੇ ਕਮੇਟੀ ਦਫ਼ਤਰ ਵੀ ਇਸੇ ਚੌਂਕ ਵਿੱਚ ਆ, ਬੇਗੋਵਾਲ ਕਮੇਟੀ ਦਫ਼ਤਰ, ਨਗਰ ਪੰਚਾਇਤ ਦਾ ਆਫਿਸ ਵੀ ਇੱਥੇ ਹੀ ਆ। ਤੇ ਪੂਰੇ ਜਿਹੜੇ ਆਲੇ ਦੁਆਲੇ, ਪੂਰੀ ਜਿਹੜੇ ਮੇਨ ਬਾਜ਼ਾਰ ਜਾਂ ਕਹਿ ਲਓ ਪਿੰਡ ਦੀ ਫਿਰਨੀ ਵਿੱਚ, ਬੇਗੋਵਾਲ ਦੀ ਪਿੰਡ ਦੀ ਮੇਨ ਫਿਰਨੀ ਵਿੱਚ ਪੂਰੀਆਂ ਟਾਈਲਾਂ ਲਾਈਆਂ ਗਈਆਂ। ਕਿਉਂਕਿ